ਦੋਸਤੋ, ਅੱਜ ਗੱਲ ਕਰਾਂਗੇ ਧੜੇਬੰਦੀ ਦੀ। ਸਿਆਸੀ ਪਾਰਟੀਆਂ ਵਿੱਚ ਆਮ ਗੱਲ ਹੁੰਦੀ ਆ ਇਹ ਧੜੇਬੰਦੀ, ਜਿੱਥੇ ਬਿਲਗੇ ਵਰਗੇ ਕਸਬੇ ਵਿੱਚ ਹਰੇਕ ਸੰਗਠਨ ਹੈ। ਅੱਜ ਉੱਤੇ ਗੱਲ ਕਰ ਲੈਂਦੇ ਆ ਕਿ ਸੱਤਾ ਧਿਰ ਅੰਦਰ ਧੜੇਬੰਦੀ ਨੂੰ ਲੈ ਕੇ। ਆਓ ਉਹ ਸਮਾਂ ਯਾਦ ਕਰੀਏ ਜਦੋਂ ਆਮ ਆਦਮੀ ਪਾਰਟੀ ਦੇ ਵਰਕਰ ਘਰ ਘਰ ਜਾ ਕੇ ਲੋਕਾਂ ਨੂੰ ਦਿੱਲੀ ਮਾਡਲ ਦਾ ਰਾਗ ਅਲਾਪਦੇ ਸੀ, ਜਿਸ ਨੂੰ ਸੁਣ ਕੇ ਲੋਕਾਂ ਵਿੱਚ ਇੱਕ ਆਸ ਸੀ, ਇੱਕ ਉਮੀਦ ਜਾਗੀ ਸੀ ਕਿ ਵੀਹ ਸੌ ਬਾਈ ਵਿੱਚ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਹੁਣ ਤਾਂ ਸਰਕਾਰ ਬਣੀ ਨੂੰ ਵੀ ਚਾਰ ਸਾਲ ਬੀਤ ਗਏ ਨੇ। ਸਾਡੀ ਨਜ਼ਰ ਵਿੱਚ ਪਾਰਟੀ ਦੇ ਪੁਰਾਣੇ ਵਰਕਰ ਉਹ ਮੁਕਾਮ ਹਾਸਲ ਨਹੀਂ ਕਰ ਸਕੇ ਜੋ ਹੋਣਾ ਚਾਹੀਦਾ ਸੀ, ਜਿਸ ਦੀ ਮਿਸਾਲ ਹੈ ਕਿ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਵਾਉਣ ਦੀ ਉਹ ਮਹਾਰਤ ਉਹ ਮਹਾਰਤ ਹਾਸਲ ਨਹੀਂ ਕਰ ਸਕੇ ਜਿਵੇਂ ਕਾਂਗਰਸ ਤੇ ਅਕਾਲੀ ਵਰਕਰਾਂ ਵਿੱਚ ਹੈ। ਇਸ ਨੂੰ ਤਜਰਬੇ ਦੀ ਘਾਟ ਆਖਿਆ ਜਾਵੇ ਜਾਂ ਕੁਝ ਹੋਰ। ਜਦੋਂ ਪਿੰਡੋਂ ਪਿੰਡ ਲੋਕਾਂ ਦੇ ਕੰਮ ਸਮੇਂ ਸਿਰ ਨਹੀਂ ਹੋ ਰਹੇ ਸੀ, ਲੱਗ ਰਿਹਾ ਸੀ ਕਿ ਵਿਧਾਇਕ ਨੂੰ ਦੂਸਰੀਆਂ ਪਾਰਟੀਆਂ 'ਚੋਂ ਤਜਰਬੇਕਾਰਾਂ ਦੀ ਭਾਲ ਕਰਨੀ ਸ਼ੁਰੂ ਪੈ ਗਈ। ਆਖਰ ਇਸ ਤਰੀਕੇ ਨਾਲ ਉਹਨਾਂ ਨੇ ਆਪਣਾ ਕੰਮ ਚਲਾਇਆ। ਮਿਸਾਲ ਵਜੋਂ ਬਿਲਗੇ ਵਿੱਚ ਗੁਰਨਾਮ ਸਿੰਘ ਜੱਖੂ ਦੀ ਗੱਲ ਕੀਤੀ ਜਾ ਸਕਦੀ ਹੈ। ਭਾਵੇਂ ਕਿ ਕੁਝ ਸਮੇਂ ਪਿੱਛੋਂ ਉਹਨਾਂ ਨੂੰ ਵੀ ਪਿੱਛੇ ਕਰ ਦਿੱਤਾ ਗਿਆ ਕਿਉਂਕਿ ਸੰਗਠਨ ਦੀ ਇਹ ਮੰਗ ਸੀ। ਅੱਜ ਉਹ ਗੱਲ ਕਰਨੀ ਬਣਦੀ ਆ ਕਿ ਬਿਲਗੇ 'ਚ ਜਿੰਨਾ ਚਿਰ ਨਗਰ ਪੰਚਾਇਤ ਦੀ ਚੋਣ ਨਹੀਂ ਹੋਈ, ਉਨਾ ਚਿਰ ਸੰਗਠਨ ਇਕੱਠਾ ਸੀ। ਨਗਰ ਪੰਚਾਇਤ ਦੀ ਚੋਣ ਜਿੱਤਣ ਤੋਂ ਬਾਅਦ ਜਿਵੇਂ ਸਾਰੀਆਂ ਪਾਰਟੀਆਂ ਦੀ ਜਿਵੇਂ ਸਾਰੀਆਂ ਪਾਰਟੀਆਂ ਇੱਥੇ ਇਕੱਠੀਆਂ ਹੋ ਕੇ ਸੱਤਾ ਧਿਰ ਦੇ ਵਿਰੁੱਧ ਸੀ, ਉਸ ਨੂੰ ਲੈ ਕੇ ਵਿਧਾਇਕ ਵੱਲੋਂ ਸਖਤ ਮੁਕਾਬਲਾ ਹੋਣ ਦੀ ਉਮੀਦ ਨੂੰ ਲੈ ਕੇ ਉਹਨੇ ਪ੍ਰਭਾਵੀ ਚਿਹਰਾ ਅੱਗੇ ਲੈ ਕੇ ਆਂਦਾ ਗੁਰਨਾਮ ਸਿੰਘ ਜੱਖੂ ਨੂੰ। ਇਸ ਪਾਰਟੀ ਕੋਲ ਜੇ ਦੇਖਿਆ ਜਾਵੇ, ਇਸ ਚਿਹਰੇ ਨੂੰ ਲੈ ਕੇ ਲੋਕਾਂ ਨੇ ਪਸੰਦ ਵੀ ਕੀਤਾ, ਫਿਰ ਜਾ ਕੇ ਜਿੱਤ ਪ੍ਰਾਪਤ ਹੋਈ। ਤਿੰਨ ਸਾਲ ਜਿਵੇਂ ਪਹਿਲਾਂ ਵਿਰੋਧੀਆਂ ਨੂੰ ਇੱਥੋਂ ਦਾ ਜਿਹੜਾ ਸੰਗਠਨ ਆ ਉਹ ਕੋਈ ਵਧੀਆ ਟੱਕਰ ਨਹੀਂ ਦੇ ਸਕਿਆ। ਥਾਣਿਆਂ ਵਿੱਚ ਜਾਂ ਦਫ਼ਤਰਾਂ ਵਿੱਚ ਵੀ ਕੰਮ ਦੀ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਸਾਨੂੰ ਨਜ਼ਰ ਨਹੀਂ ਆਈ। ਆਮ ਲੋਕਾਂ ਨਾਲ ਵੀ ਜਦੋਂ ਦੂਜੇ ਪਿੰਡਾਂ ਸ਼ਹਿਰਾਂ ਤੱਕ ਪੰਚਾਇਤੀ ਫੈਸਲਿਆਂ ਜਾਂ ਥਾਣਿਆਂ ਵਿੱਚ ਵੀ ਜਾਇਆ ਜਾਂਦਾ ਸੀ ਤਾਂ ਉਸ ਵੇਲੇ ਸੱਤਾ ਧਿਰ ਵਾਲੀ ਉੱਥੇ ਅਜਿਹੀ ਕੋਈ ਸ਼ਖਸੀਅਤ, ਅਜਿਹੀ ਕੋਈ ਜਿਹੜੀ ਗੱਲਬਾਤ ਨਹੀਂ ਲੱਗਦੀ ਸੀ, ਕਿਉਂਕਿ ਜਦੋਂ ਵੀ ਸੱਤਾ ਧਿਰ ਨੇ ਦੂਜੇ ਜਿਹੜਾ ਹਲਕਿਆਂ ਜਾਣਾ ਹੁੰਦਾ, ਵਿਧਾਇਕ ਦੀ ਕੋਈ ਚਿੱਠੀ ਚਾਹੀਦੀ ਹੈ ਜਾਂ ਉਹਨਾਂ ਦਾ ਫੋਨ ਸੰਬੰਧਿਤ ਅਦਾਰੇ ਨੂੰ ਕਰਵਾਉਣਾ ਚਾਹੀਦਾ, ਤਾਂ ਹੀ ਵਧੀਆ ਨਤੀਜੇ ਆਉਂਦੇ ਸੀ। ਪਰ ਨਗਰ ਪੰਚਾਇਤ ਚੋਣਾਂ ਜਿੱਤਣ ਤੋਂ ਬਾਅਦ ਜਿਵੇਂ ਗੁਰਨਾਮ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਪਰਮਿੰਦਰ ਸਿੰਘ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ, ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਇਸ ਕਰਕੇ ਬਣੇ ਕਿਉਂਕਿ ਉਹ ਅਕਾਲੀ ਦਲ ਨੂੰ ਛੱਡ ਕੇ ਆਏ ਸੀ। ਹੁਣ ਜੇ ਦੇਖਿਆ ਜਾਵੇ ਪੁਰਾਣਿਆਂ ਵਰਕਰਾਂ ਵਿੱਚੋਂ ਚੇਅਰਮੈਨ ਮਾਰਕੀਟ ਕਮੇਟੀ ਬਿਲਗੇ ਦਾ ਅਹੁਦਾ ਉਹਨਾਂ ਨੂੰ ਆਇਆ, ਦੋ ਬਲਾਕ ਪ੍ਰਧਾਨ ਸੰਗਠਨ 'ਚ ਨੇ, ਵਾਈਸ ਪ੍ਰਧਾਨ ਵੀ ਇਸ ਧਿਰ ਦਾ ਆਇਆ। ਇਸ ਦੇ ਬਾਵਜੂਦ ਵੀ ਜੇ ਬਿਲਗੇ ਵਿੱਚ ਧੜੇਬੰਦੀ ਨਜ਼ਰ ਆਉਂਦੀ ਆ ਤਾਂ ਦੋਸਤੋ ਕੀ ਗੁਰਨਾਮ ਸਿੰਘ ਐਸਸੀ ਹੋਣ ਕਰਕੇ ਧੜੇਬੰਦੀ ਆਉਂਦੀ ਆ, ਜਦੋਂ ਕਿ ਦੂਜੇ ਪਾਸੇ ਵੀ ਜਿਹੜੇ ਉਹ ਧੜੇਬੰਦੀ ਵਿੱਚ ਬਹੁਤੇ ਜਿਹੜੇ ਮੋਹਰੀ ਆ ਉਹ ਵੀ ਐਸਸੀ ਸਮਾਜ ਵਿੱਚੋਂ ਆ। ਅਕਸਰ ਅਸੀਂ ਦੇਖਦੇ ਹਾਂ ਵੱਖ-ਵੱਖ ਪਿੰਡਾਂ 'ਚ ਵੀ ਜਿੱਥੇ ਵੀ ਕਿਤੇ ਐਸਸੀ ਸਮਾਜ 'ਚੋਂ ਸਰਪੰਚ ਹੁੰਦਾ ਅਤੇ ਉਸ ਦੀਆਂ ਲੱਤਾਂ ਵੀ ਐਸਸੀ ਪੰਚਾਂ ਮੋਹਤਬਾਰਾਂ ਵੱਲੋਂ ਖਿੱਚੀਆਂ ਜਾਂਦੀਆਂ। ਅਤੇ ਬਿਲਗੇ ਦੇ ਵਿੱਚ ਵੀ ਸਾਨੂੰ ਇੱਦਾਂ ਲੱਗਦਾ ਕਿ ਦੂਸਰੀਆਂ ਪਾਰਟੀਆਂ ਦਾ ਹੱਥ ਠੋਕਾ ਬਣੇ, ਆਮ ਆਦਮੀ ਪਾਰਟੀ ਦਾ ਇੱਕ ਧੜਾ ਜਿਹੜਾ ਉਹ ਸਪਸ਼ਟ ਨਜ਼ਰ ਆਉਂਦਾ। ਕੱਲ੍ਹ ਇੱਥੇ ਆਮ ਆਦਮੀ ਪਾਰਟੀ ਵੱਲੋਂ ਵੀਹ ਪਰਿਵਾਰਾਂ ਨੂੰ ਜਿਵੇਂ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ, ਇਸ ਮੌਕੇ 'ਤੇ ਹਲਕਾ ਵਿਧਾਇਕ ਹਾਜ਼ਰ ਸੀ। ਉਹਨਾਂ ਨੂੰ ਅਸੀਂ ਇਹ ਸਵਾਲ ਕੀਤਾ ਸੀ ਕਿ ਤੁਹਾਡੀ ਪਾਰਟੀ ਦੇ ਉਹ ਪੁਰਾਣੇ ਜਿਹੜੇ ਵਰਕਰ ਆ, ਆਗੂ, ਉਹ ਨਜ਼ਰ ਨਹੀਂ ਆ ਰਹੇ, ਭਾਵੇਂ ਕਿ ਇਸ ਮੌਕੇ 'ਤੇ ਹਲਕਾ ਵਿਧਾਇਕ ਉਸ ਵੇਲੇ ਫੋਨ ਉਹਨਾਂ ਵੱਲੋਂ ਕਿਹਾ ਵੀ ਕੀਤੇ ਗਏ ਸੀ, ਹੋ ਸਕਦਾ ਐਤਵਾਰ ਕਰਕੇ ਘਰੇਲੂ ਕੰਮਾਂ ਵਿੱਚ ਬਿਜੀ ਹੋਣ ਕਰਕੇ ਕੁਝ ਨਹੀਂ ਵਰਕਰ ਆਏ। ਅਤੇ ਜਿਵੇਂ ਅਸੀਂ ਦੇਖਿਆ ਕਿ ਉਹ ਜਿਹੜਾ ਸਾਰੇ ਦਾ ਸਾਰਾ ਧੜਾ ਜਿਹੜਾ ਪਤਾ ਲੱਗਿਆ ਕਿ ਉਹਨਾਂ ਨੇ ਫੋਨ ਬੰਦ ਕੀਤੇ ਸੀ। ਸੋ ਦੋਸਤੋ, ਇਸ ਧੜੇਬੰਦੀ ਨੂੰ ਜੇ ਦੇਖਿਆ ਜਾਵੇ, ਇਸ ਤੋਂ ਪਹਿਲਾਂ ਜੇ ਇਹ ਗੱਲ ਕਰ ਲਈ ਜਾਵੇ ਕਿ ਬਿਲਗੇ ਦੇ ਵਿੱਚ ਜਿੰਨਾ ਚਿਰ ਕਾਂਗਰਸ ਦਾ ਰਾਜ ਰਿਹਾ ਉਸ ਵੇਲੇ ਵੀ ਇੱਥੇ ਦੋ ਧੜੇ ਰਹੇ, ਚੌਧਰੀ ਸੰਤਾ ਸਿੰਘ ਅਤੇ ਚੌਧਰੀ ਬਲਜੀਤ ਸਿੰਘ ਵਿਚਕਾਰ ਕਾਂਟੇ ਦੀ ਟੱਕਰ ਹੋਇਆ ਕਰਦੀ ਸੀ। ਚੌਧਰੀ ਬਲਜੀਤ ਸਿੰਘ ਜਿਹੜੇ ਉਹ ਜ਼ਿਆਦਾਤਰ ਚੋਣਾਂ ਲੜ ਕੇ ਜਿੱਤ ਕੇ ਲੀਡਰ ਬਣਦੇ ਸੀ, ਜਦੋਂ ਕਿ ਚੌਧਰੀ ਸੰਤਾ ਸਿੰਘ ਜਿਹੜੇ ਆ ਉਹ ਉਹ ਸੰਗਠਨ ਦੇ ਵਿੱਚ ਆਪਣੀ ਚੰਗੀ ਪਕੜ ਰੱਖਦੇ ਸੀ। ਇਸ ਤਰ੍ਹਾਂ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਇੱਥੇ ਧੜੇਬੰਦੀ ਇੱਦਾਂ ਰਹੀ। ਆਪਾਂ ਜੇ ਗੱਲ ਕਰ ਲਈਏ ਉੱਨੀ ਸੌ ਸਤਾਨਵੇਂ ਤੋਂ ਬਾਅਦ ਗੁਰਦੀਪ ਸਿੰਘ ਭੁੱਲਰ ਐਮ ਐਲ ਏ ਹੁੰਦਿਆਂ ਉਸ ਵੇਲੇ ਵੀ ਧੜੇਬੰਦੀ ਰਹੀ। ਅੱਗੇ ਆ ਕੇ ਗੁਰਪ੍ਰਤਾਪ ਸਿੰਘ ਵੇਲੇ ਵੀ ਦੋ ਧੜੇ ਰਹੇ, ਚੌਧਰੀ ਜਗਜੀਤ ਸਿੰਘ ਸਨੀ ਅਤੇ ਗੁਰਨਾਮ ਸਿੰਘ ਜੱਖੂ। ਕਾਂਗਰਸ ਦੀ ਵੀ ਜੇ ਗੱਲ ਕਰਨੀ ਹੋਵੇ ਤਾਂ ਕਾਂਗਰਸ ਦੇ ਵਿੱਚ ਵੀ ਜੇ ਆਪਾਂ ਦੋ ਹਜ਼ਾਰ ਦੋ ਤੋਂ ਬਾਅਦ ਦੀ ਗੱਲ ਕਰ ਲਈਏ ਅਤੇ ਜਿਵੇਂ ਇੱਥੇ ਇੱਥੇ ਵੀ ਧੜੇਬੰਦੀ ਕਾਂਗਰਸ ਦੇ ਵਿੱਚ ਵੀ ਰਹੀ ਆ, ਚਾਹੇ ਸਤਾਰਾਂ ਤੋਂ ਵੀਹ ਸੌ ਬਾਈ ਤੱਕ ਵੀ ਗੱਲ ਕਰ ਲਈਏ, ਕੋਈ ਵੀ ਪਾਰਟੀ ਜਿਹੜੀ ਆ ਉਹ ਧੜੇਬੰਦੀ ਤੋਂ ਨਹੀਂ ਬਚੀ। ਹਾਂ, ਇਹ ਗੱਲ ਜ਼ਰੂਰ ਆ ਕਿ ਇਸ ਧੜੇਬੰਦੀ ਨੇ ਜੇ ਨੁਕਸਾਨ ਕੀਤਾ ਤਾਂ ਉਹ ਬਿਲਗੇ ਨਗਰ ਦਾ ਨੁਕਸਾਨ ਕੀਤਾ। ਇਸ ਧੜੇਬੰਦੀ ਨਾਲ ਜਿੱਥੇ ਡਿਵੈਲਪਮੈਂਟ ਰੁਕ ਜਾਂਦੀ ਆ, ਉੱਥੇ ਲੜਾਈਆਂ ਝਗੜੇ ਜਿਹੜੇ ਆ ਉਹਨਾਂ ਦੀ ਵੀ ਗਿਣਤੀ ਵੱਧ ਜਾਂਦੀ ਆ। ਉੱਥੇ ਜੇ ਦੇਖਿਆ ਜਾਵੇ, ਅੱਜ ਜੇ ਗੱਲ ਕਰੀਏ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜਿਹੜੇ ਆ ਉਹ ਨਕੋਦਰ ਹਲਕੇ ਚੋਂ ਵੱਧ ਸਮਾਂ ਜਿਹੜਾ ਉਹ ਬਿਲਗੇ ਨੂੰ ਦੇ ਰਿਹਾ। ਦੇਸ਼ ਭਗਤਾਂ ਦਾ ਇਹ ਨਗਰ ਹੋਣ ਕਰਕੇ, ਇਤਿਹਾਸਕ ਨਗਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਉਹ ਇਹਨਾਂ ਵਰਕਰਾਂ ਦੀ ਬਜਾਏ ਆਪ ਖੁਦ ਉਹਨਾਂ ਨੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ, ਚਾਹੇ ਅੱਠ ਚੱਪੜਾਂ ਨੂੰ ਜੋੜਨ ਦੀ ਗੱਲ ਹੋਵੇ, ਚਾਹੇ ਇੱਥੇ ਵੱਡੀ ਗ੍ਰਾਂਟ ਨਾਲ ਉਹਨਾਂ ਨੇ ਵਾਟਰ ਸਪਲਾਈ ਦਾ ਕੰਮ ਕਰਵਾਇਆ, ਸੜਕਾਂ ਦਾ ਕੰਮ ਜਿਹੜਾ ਆ ਉਹ ਹੋਣ ਜਾ ਰਿਹਾ, ਜਿਹੜੀਆਂ ਸੜਕਾਂ ਇੱਥੋਂ ਤਲਵਣ ਨੂੰ ਬਿਲਗੇ ਤੋਂ ਚੌੜੀ ਹੋਣੀ ਹੈ। ਅਤੇ ਇਸੇ ਤਰ੍ਹਾਂ ਦੋਸਤੋ ਮੁਆਈ ਤੋਂ ਗੁਮਟਾਲੀ ਸੜਕ ਬੇਸ਼ੱਕ ਦੂਸਰੀ ਵਾਰ ਪ੍ਰੀਮਿਕਸ ਪਿਆ, ਵਧੀਆ ਸੜਕ ਉਹਨੇ ਬਣਵਾਈ ਆ ਅਤੇ ਫਿਰਨੀ ਦਾ ਵੀ ਉਹਨੇ ਕੰਮ ਆਰੰਭ ਕੀਤਾ ਆ। ਇਸ ਵੱਡੇ ਕੰਮ ਨੂੰ ਵੀ ਉਹਨਾਂ ਨੇ ਪੂਰੀ ਤਨਦੇਹੀ ਨਾਲ ਇਸ ਕੰਮ ਨੂੰ ਜਿਹੜਾ ਸਿਰੇ ਲਾਉਣ ਲਈ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਜਦੋਂ ਉਹਨਾਂ ਨੂੰ ਇਸ ਧੜੇਬੰਦੀ ਦੀਆਂ ਗੱਲਾਂ ਨੂੰ ਜਦੋਂ ਉਹਨਾਂ ਦੇ ਸਾਹਮਣੇ ਆਉਂਦੀ ਆ ਤਾਂ ਉਹਨਾਂ ਨੂੰ ਸੁਭਾਵਿਕ ਹੀ ਆ ਵੀ ਇਸ ਗੱਲ ਨੂੰ ਲੈ ਕੇ ਨਿਰਾਸ਼ਾ ਤਾਂ ਹੋਣੀ ਹੀ ਹੈ, ਕਿਉਂਕਿ ਜਦੋਂ ਦੋਵੇਂ ਧਿਰਾਂ ਜਿਹੜੀਆਂ ਅੱਜ ਬਣੀਆਂ ਖੜ੍ਹੀਆਂ, ਸਾਰਿਆਂ ਕੋਲ ਅਹੁਦੇ ਆ, ਅਹੁਦਿਆਂ ਦੇ ਬਾਵਜੂਦ ਵੀ ਜਿਹੜੇ ਆ ਉਹ ਕੰਮ ਨੂੰ ਹੰਭਲਾ ਮਾਰਨ ਦੀ ਜੇ ਇਹਨਾਂ ਕੋਲ ਜੁਗਤ ਨਹੀਂ ਹੈ। ਜੇ ਗੱਲ ਕਰ ਲਈਏ ਇੱਥੇ ਦੇ ਸਕੂਲਾਂ ਦੀ, ਸਕੂਲਾਂ ਵਿੱਚ ਕੀ ਸਟਾਫ ਪੂਰਾ ਹੈ, ਕੀ ਸਕੂਲਾਂ ਦੇ ਵਿੱਚ ਕੰਮ ਹੋਣ ਵਾਲੇ ਆ। ਜੇ ਮਾਰਕੀਟ ਕਮੇਟੀ ਬਿਲਗਾ ਦਫ਼ਤਰ ਦੀ ਵੀ ਗੱਲ ਕਰ ਲਈਏ, ਉੱਥੇ ਵੀ ਮਾਰਕੀਟ ਕਮੇਟੀ ਦਫ਼ਤਰ ਦੇ ਪਾਰਕ ਜਿਹੜੇ ਆ ਉਹ ਜੰਗਲ ਦਾ ਰੂਪ ਧਾਰਨ ਕਰ ਚੁੱਕੇ ਆ, ਦੋ ਪਾਰਕ ਹੈ। ਅਗਰ ਇਹਨਾਂ ਕੰਮਾਂ ਦੇ ਉੱਤੇ ਪਕੜ ਨਹੀਂ ਹੈ ਅੱਜ ਤਾਂ ਉਸ ਲਈ ਆਮ ਆਦਮੀ ਪਾਰਟੀ ਹੀ ਬਿਲਗੇ ਦੀ ਜ਼ਿੰਮੇਵਾਰ ਹੈ। ਇਸ ਦੋਸਤੋ ਮੁੱਦੇ ਨੂੰ ਲੈ ਕੇ ਅਸੀਂ ਇਸ ਕਰਕੇ ਤੁਹਾਡੇ ਸਾਹਮਣੇ ਲਿਆਂਦਾ ਕਿ ਸਾਡੇ ਦੇਖਣ ਵਿੱਚ ਇਹ ਵੀ ਆ ਕਿ ਨਗਰ ਪੰਚਾਇਤ ਵਿੱਚ ਵੀ ਕੁਝ ਜਿਹੜੇ ਵਿਅਕਤੀ ਆ ਉਹ ਪੁਰਾਣੇ ਧੜੇ ਨਾਲ ਸੰਬੰਧਿਤ ਹੈ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵੀ ਜਿਹੜਾ ਉਹ ਨਾ ਪੱਖੀ ਨਜ਼ਰ ਆਉਂਦਾ, ਜਿਹਦੇ ਨਾਲ ਪਾਰਟੀ ਨੂੰ, ਪਾਰਟੀ ਦੀ ਸ਼ਾਖ ਨੂੰ ਸੱਟ ਵੱਜਦੀ ਆ। ਸੋ ਦੋਸਤੋ ਇਹ ਇਸ਼ਾਰਾ ਸਾਡਾ ਜੇ ਆਮ ਆਦਮੀ ਪਾਰਟੀ ਸੁਣ ਕੇ ਸਮਝ ਲਵੇਗੀ ਤਾਂ ਵੀਹ ਸੌ ਸਤਾਈ ਦੇ ਆਪਾਂ ਜੇ ਗੱਲ ਕਰਦੇ ਚੋਣਾਂ ਦੇ ਵਿੱਚ ਪਾਰਟੀ ਇੱਥੋਂ ਵੱਡੀ ਪੱਧਰ 'ਤੇ ਜਿੱਤ ਵੀ ਸਕਦੀ ਆ, ਜਿਵੇਂ ਇੱਥੇ ਵੱਡੀ ਹੁਣ ਤੱਕ ਦੂਈਆਂ ਪਾਰਟੀਆਂ ਦੇ ਮੁਕਾਬਲੇ ਸ਼ਮੂਲੀਅਤ ਹੋ ਰਹੀ ਆ।
ਔਰਤਾਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੀਆਂ ਪਾਰਟੀ ਵਿੱਚ ਸ਼ਾਮਲ ਹੋ ਰਹੀਆਂ। ਪਰ ਜੇ ਇਹਨਾਂ ਦੀ ਦੋਵੇਂ ਧੜਿਆਂ ਦੀ ਕਾਰਗੁਜ਼ਾਰੀ ਦੀ ਗੱਲ ਦੇਖੀ ਜਾਵੇ ਤੇ ਇਸ ਵੇਲੇ ਨਵੇਂ ਜਿਹੜੇ ਪਾਰਟੀ ਵਿੱਚ ਰਲੇ ਨੇ ਸੱਜਣ, ਉਹਨਾਂ ਦੀ ਗਿਣਤੀ ਵੀ ਵੱਧ ਆ, ਕੰਮ ਕਰਨ ਦੀ ਸਪੀਡ ਵੀ ਵੱਧ ਆ। ਅਗਰ ਜੇ ਸਾਰੇ ਹੀ ਇਹ ਨਵੇਂ ਪੁਰਾਣੇ ਇਕੱਠੇ ਹੋ ਕੇ ਕੰਮ ਕਰਨ ਤੇ ਹੋਰ ਵੀ ਇਦੋਂ ਵਧੀਆ ਹੋ ਸਕਦਾ। ਸੋ ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. Video ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਅਗਰ ਅਜੇ ਤੱਕ ਵੀ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ। ਦਿਓ ਇਜਾਜ਼ਤ, ਇੱਥੇ ਪ੍ਰੋਗਰਾਮ ਕਰਦੇ ਹਾਂ ਸਮਾਪਤ। ਧੰਨਵਾਦ।